ਅੱਜ ਸੀਆਈਏ ਸਟਾਫ ਵੱਲੋਂ, ਮੋ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਬਹੁਤ ਵੱਡੀ ਵਧੀਆ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਹੈ, ਉਹਦੇ ਤਹਿਤ ਇੱਕ ਰਿਕਵਰੀ ਹੋਈ ਹੈਗੀ ਆ, ਜਿਸ ਵਿੱਚ ਇੱਕ ਕਿਲੋ ਦੋ ਸੌ ਸੱਤਰ ਗ੍ਰਾਮ ਹੈਰੋਇਨ ਸਮੇਤ ਅਸੀਂ ਤਿੰਨ ਸਮਗਲਰ ਕਾਬੂ ਕੀਤੇ ਨੇ। ਇਸ ਦੀ ਫਰਦਰ ਡਿਟੇਲ ਇਹ ਹੈ, ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇੱਕ ਅਸੀਂ ਐਫ ਆਈ ਆਰ ਰਜਿਸਟਰਡ ਕੀਤੀ, F I number one thirty three under section N D P S Act, P S C T Moga. ਉਸ ਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਆ ਪਰਸਨਸ, ਉਹਨਾਂ ਦੇ ਖਿਲਾਫ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ। ਇਹ ਇੱਥੇ ਮੋਗਾ ਸਿਟੀ 'ਚ ਜਿਹੜੇ ਹੈਗੇ ਆ, ਇਸ ਏਰੀਏ 'ਚ ਆ ਕੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ ਅਤੇ ਹੁਣ ਵੀ ਇਹ ਕਿਸੇ ਨੂੰ ਨਸ਼ਾ ਦੇਣ ਦੀ ਫਿਰਾਕ 'ਚ ਹੈਗੇ ਆ ਅਤੇ ਇੱਕ ਥਾਂ 'ਤੇ ਖੜ੍ਹ ਕੇ ਇਹ ਆਪਣੇ ਜਿਹੜੇ ਕਸਟਮਰ ਆ, ਉਹਨਾਂ ਦੀ ਵੇਟ ਕਰਦੇ ਪਏ ਹੈਗੇ ਆ। ਉਸ ਦੇ ਤਹਿਤ ਅਸੀਂ ਐਫ ਆਈ ਆਰ ਰਜਿਸਟਰਡ ਕੀਤੀ ਅਤੇ F I R number one thirty one thirty three ਅਤੇ ਫਿਰ ਜਿਹੜਾ ਮੋਗਾ ਪੁਲਿਸ ਵੱਲੋਂ ਇਸ 'ਤੇ ਨਾਕਾ ਲਗਾਇਆ ਗਿਆ ਉੱਥੇ ਅਤੇ ਅਸੀਂ ਤਿੰਨ ਬੰਦਿਆਂ ਨੂੰ ਉੱਥੇ ਐਪਰੀਹੈਂਡ ਕੀਤਾ ਅਤੇ ਉਹਨਾਂ ਕੋਲੋਂ ਡੀ ਐਸ ਪੀ ਸਿਟੀ ਗੁਰਪ੍ਰੀਤ ਸਿੰਘ ਦੀ ਹਾਜ਼ਰੀ 'ਚ ਅਸੀਂ ਕੁੱਲ ਇੱਕ ਕਿਲੋ ਦੋ ਸੌ ਸੱਤਰ ਗ੍ਰਾਮ ਹੈਰੋਇਨ ਉਹਨਾਂ ਕੋਲੋਂ ਅਸੀਂ ਬਰਾਮਦ ਕੀਤੀ ਹੈਗੀ ਹੈ।
ਵੱਡੀ ਖੇਪ ਆ ਸਰ, ਇਹ ਕਿੱਥੋਂ ਲੈ ਕੇ ਆਏ, ਪਤਾ ਲੱਗੇ ਹੋਰ
ਸਰ, ਕਿਸੇ ਵਾਹੀਕਲ ਤੋਂ ਸੀ?
ਇਹ ਅਸੀਂ ਹਜੇ ਅੱਜ ਹੀ ਰਿਮਾਂਡ ਲੈ ਕੇ ਇਹਦੀ ਫਰਦਰ ਫਾਰਵਰਡ ਅਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਦੇ ਪਏ ਹੈਗੇ ਕਿ ਇਹਨਾਂ ਦੇ ਕਿਹੜੇ ਕਸਟਮਰ ਸੀ ਅਤੇ ਇਹ ਕਿੱਥੋਂ ਪਿੱਛੋਂ ਲੈ ਕੇ ਆਏ ਸੀ।
ਇਨਵੈਸਟੀਗੇਸ਼ਨ? ਕਿੱਥੋਂ ਦੇ ਰਹਿਣ ਵਾਲੇ ਸਰ ਤਿੰਨੇ?
ਇਹ ਦੋ ਬੰਦੇ ਜਿਹੜੇ ਹੈਗੇ ਇੱਥੇ ਮੋਗੇ ਦੇ ਰਹਿਣ ਵਾਲੇ ਹੈਗੇ ਆ। ਜਿਹੜਾ ਇੱਕ ਮੇਨ ਬੰਦਾ ਹੈਗਾ ਸੀ ਆਕਾਸ਼ਦੀਪ ਪੁੱਤਰ ਤਰਸੇਮ ਸਿੰਘ, ਇਹ ਜਿਹੜਾ ਜੀਰਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ, ਅਤੇ ਦੋ ਹੈਗੇ ਜਿਹੜੇ ਗੌਤਮ ਪੁੱਤਰ ਗਗਨਦੀਪ ਸਿੰਘ ਅਤੇ ਹੁਸਨਦੀਪ ਉਰਫ ਹਨੀ ਪੁੱਤਰ ਗੁਰਮੀਤ ਸਿੰਘ, ਇਹ ਦੋਨੋਂ ਮੋਗਾ ਸਿਟੀ ਦੇ ਰਹਿਣ ਵਾਲੇ ਹੈਗੇ।
ਆਪਸ 'ਚ ਲਿੰਕ ਕਿਵੇਂ ਬਣੇ ਜੀ ਇਹਨਾਂ ਦੇ?
ਇਹ ਆਪਣੇ ਦੋ ਦੋਨੋਂ ਆਪਸ 'ਚ ਇਹ ਫਰੈਂਡਸ ਨੇ, ਸਾਰੇ ਤਿੰਨੇ ਆਪਸ 'ਚ। ਇਹ
ਸਰ, ਜਿਹੜਾ ਗੌਤਮ ਹੈ, ਪਤਾ ਲੱਗਿਆ ਕਿ ਦੋ ਤਿੰਨ ਦਿਨ, ਕੁਝ ਦਿਨ ਪਹਿਲਾਂ ਹੀ ਜਿਹੜਾ ਮੋਹਾਲੀ ਤੋਂ ਬੇਲ ਤੇ ਆਇਆ ਹੋਇਆ ਸੀਗਾ।
ਨਹੀਂ, ਅਸੀਂ ਅਜੇ ਵੈਰੀਫਾਈ ਕਰਦੇ ਪਏ ਹਾਂ। ਇਹਨਾਂ ਦੇ ਉੱਪਰ ਵੈਸੇ ਜਿਹੜੇ ਦੋ ਪਰਚੇ ਰਜਿਸਟਰਡ ਨੇ, ਆਕਾਸ਼ਦੀਪ ਉੱਪਰ ਐਫ ਆਈ ਆਰ ਨੰਬਰ ਇੱਕ ਸੌ ਅੱਠ, ਸੌਰੀ ਜ਼ੀਰੋ ਅੱਠ, ਪੋਸਕੋ ਜੀਰਾ, ਪੋਸਕੋ ਤਹਿਤ ਹੈ ਜੀਰਾ ਸਿਟੀ 'ਚ, ਤੇ ਜਿਹੜਾ ਗੌਤਮ ਉੱਪਰ N D P S act ਹੈ ਕਿ ਮੋਹਾਲੀ 'ਚ ਜਿਹੜੀ ਐਫ ਆਈ ਆਰ ਰਜਿਸਟਰਡ ਹੈ।
ਸਰ, ਕੋਈ ਵਾਹੀਕਲ ਤੇ ਸੀ ਜਾਂ ਪੈਦਲ ਸੀ?
ਨਹੀਂ, ਇਹ ਪੈਦਲ ਖੜੇ ਸੀ। ਜੋ ਇਹ ਦੱਸਿਆ ਸੀ, ਸ਼ਾਇਦ ਬੱਸ 'ਤੇ ਆਏ ਹੈਗੇ ਆ, ਬੱਸ 'ਤੇ ਆ ਕੇ ਇਹ ਇੱਥੇ ਇਕੱਠੇ ਹੋਏ ਹੈਗੇ ਆ ਦਿੱਲੀ, ਸੌਰੀ, ਮੋਗਾ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਕਲੋਨੀ ਵਿੱਚ ਜਿਹੜੀ ਹੈਗੇ ਆ, ਉਹ ਰੋਡ 'ਤੇ ਜਿਹੜੇ ਆ ਉੱਥੇ ਇਕੱਠੇ ਹੋਏ ਸੀ ਤੇ ਉੱਥੇ ਇਹਨਾਂ ਨੇ ਜਿਹੜੇ ਆਪਣੇ ਕਸਟਮਰ ਸੀ ਉੱਥੇ ਸ਼ਾਇਦ ਬੁਲਾਏ ਹੋਏ ਸੀ। ਅਸੀਂ ਫਰਦਰ ਇਨਵੈਸਟੀਗੇਟ ਕਰਦੇ ਪਏ ਹੈਗੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਇੱਥੇ ਆਉਣਾ ਸੀ ਜਾਂ ਕਿਹੜੇ ਇਹਨਾਂ ਦੇ ਕਸਟਮਰ ਹੈਗੇ ਸੀ ਜਿਨ੍ਹਾਂ ਨੇ ਇਹਨਾਂ ਤੋਂ ਸਮਾਨ ਲੈਣਾ ਸੀ।
ਸਰ, ਘਰ 'ਚ ਸੀਗੇ ਅਰੈਸਟ ਕੀਤਾ ਕਿ ਇਹਨੂੰ ਅ, ਕ- ਨਾਕਾਬੰਦੀ ਦੌਰਾਨ ਕੀਤਾ ਤੇ ਕੋਈ ਵਹੀਕਲ ਤੇ ਸੀਗੇ ਕਿ ਕਿਵੇਂ ਸੀਗੇ?
ਨਹੀਂ ਨਹੀਂ, ਇਹ ਪ- ਤੁਹਾਨੂੰ ਦੱਸਿਆ ਨਾ, ਇਹ ਪੈਦਲ ਉੱਥੇ ਖੜੇ ਸੀ, ਵੇਟ ਕਰਦੇ ਪਏ ਸੀ, ਇਹ ਰੋਡ 'ਤੇ ਵੇਟ ਕਰਦੇ ਪਏ ਸੀ। ਮਸਟ ਵੀ ਇਹ ਸ਼ਾਇਦ ਬੱਸ 'ਤੇ ਆਏ ਹੈਗੇ। ਜੀਰਾ ਮੇਨ ਜੀਰਾ ਵੀ ਨੇੜੇ ਹੀ ਪੈਂਦਾ ਹੈਗਾ ਤੇ ਦੋ ਦੋ ਬਾਕੀ ਜਿਹੜੇ ਹੈਗੇ ਇੱਥੇ ਅ, ਆਪਣੇ ਲੋਕਲ ਹੈਗੇ ਆ ਮੋਗੇ ਤੋਂ, ਇੱਥੇ ਇਕੱਠੇ ਹੋਏ ਸੀ।
ਸਰ, ਇੱਕੋ ਬੰਦੇ ਨੂੰ ਦੇਣੀ ਸੀ ਜਾਂ ਅਲੱਗ-ਅਲੱਗ ਕੋਈ ਬੰਦਿਆਂ ਨੂੰ ਦੇਣਾ ਸੀ ਇਹਨਾਂ ਨੇ ਜਿਹੜਾ?
ਨਹੀਂ, ਇਹ ਹਜੇ ਵੈਰੀਫਾਈ ਕਰਦੇ ਪਏ ਹੈਗੇ ਆ ਨਾ, ਇਨਵੈਸਟੀਗੇਸ਼ਨ ਦਾ ਪਾਰਟ।
ਆਈਫੋਨ ਵੀ ਰਿਕਵਰ ਹੋਇਆ ਸਰ, ਆਈਫੋਨ?
ਨਹੀਂ, ਇਹਦੇ ਵਿੱਚ ਦੋ ਦੋ ਆਈਫੋਨ, ਇੱਕ ਆਈ ਇੱਕ ਜਿਹੜਾ ਫੋਨ ਹੈਗਾ ਸਾਨੂੰ ਰਿਕਵਰ ਹੋਇਆ ਹੈ।